ਮੇਰਾ ਨਾਮ ਜੀ ਗੌਰਵ ਕੋਲੋਤਰਾ ਜੀ ਮੈਂ ਪਿੰਡ ਢਪਈ ਦਾ ਰਹਿਣ ਵਾਲਾ ਜੀ ਹਾਂ ਕੀ ਮਸਲਾ ਆ ਜੀ ਮਸਲਾ ਦੇਖੋ ਜੀ 31 ਤਰੀਕ ਰਾਤ ਲੜਾਈ ਹੋਈ ਸੀ ਹੈਪੀ ਨਾ ਦੇ ਮੁੰਡੇ ਦੀ ਸੋ ਅਸੀਂ ਉੱਥੇ ਛਡਾਇਆ ਸਗੋ ਕਿ ਚਲੋ ਯਾਰ ਲੜਾਈ ਨੂੰ ਖਤਮ ਕਰੋ ਉਹਦੇ ਤਿੰਨ ਜਗਾ ਤੋਂ ਸਿਰ ਪਾਟਾ ਆ ਸੋ ਅਸੀਂ ਛਡਾ ਛਡਾਇਆ ਸੋ ਛਡਾਨ ਤੋਂ ਬਾਅਦ 30 40 ਜਾਣੇ ਫੇਰ ਅੱਧੇ ਘੰਟੇ ਬਾਅਦ ਉੱਥੇ ਲੈ ਗਏ ਮੱਲੇਦਾਰੀ ਦੇ ਵਿੱਚ ਬੋਤਲਾਂ ਚਲਾਈਆਂ ਔਰ ਚੰਗਾ ਗਦਰ دہشت ਦਾ ਮਾਹੌਲ ਬਣਾਇਆ ਸੋ ਅਸੀਂ ਉਸ ਚੀਜ਼ ਨੂੰ ਅੱਜ 12 ਤਰੀਕ ਹੋ ਗਈ 13 ਤਰੀਕ ਫੋਨ ਤਾਂ ਕੋ ਨੂੰ ਅਸੀਂ ਡਿਲੇ ਰੱਖਿਆ ਕੋਈ ਗੱਲ ਨਹੀਂ ਮਹੱਲੇਦਾਰੀ ਹੈ ਸਾਰਾ ਇੱਕੋ ਹੀ ਪਰਿਵਾਰ ਹੈ ਇਹਨੂੰ ਬਹਿ ਕੇ ਮਸਲਾ ਹੱਲ ਕਰ ਲਾਂਗੇ ਪੁਲਿਸ ਪ੍ਰਸ਼ਾਸਨ ਨੂੰ ਵੀ ਐਸੀ ਕੋਈ ਇਨਾ ਪ੍ਰੈਸ਼ਰ ਨਹੀਂ ਪਾਇਆ ਪਰ ਉਸ ਦੇ ਬਾਵਜੂਦ ਕੀ ਹੋਇਆ ਉਹਨਾਂ ਨੇ ਗਲਤ ਮਤਲਬ ਸਮਝ ਲਿਆ ਕਿ ਪੁਲਿਸ ਨੇ ਕੀ ਕੀਤਾ ਜਾਂ ਇਹਨਾਂ ਨੇ ਕੀ ਪ੍ਰਧਾਨਾ ਨੇ ਕੀ ਕੀਤਾ ਜਾਂ ਕੋਈ ਪਰਿਵਾਰ ਕੀ ਕਰਨ ਰਿਹਾ ਜਾਂ ਇੱਥੇ ਮਹੱਲੇਦਾਰੀ ਕੀ ਕੀਤਾ ਸੋ ਉਹਨਾਂ ਨੇ ਬੀਤੇ ਰਾਤ ਅੰਗਰੇਜ਼ ਸਿੰਘ ਦੇ ਘਰ 10 15 ਜਣੇ ਆ ਕੇ ਤੇਜ਼ ਤਾਰ ਹਥਿਆਰਾਂ ਦੇ ਨਾਲ ਉਹ ਗੇਟ ਨੂੰ ਹੀ ਵੱਢ ਦਿੱਤਾ ਏ ਸੋ ਉਹਨੇ ਜਾਨ ਬਚਾ ਕੇ ਆਪਣੀ ਉੱਥੋਂ ਭੱਜਿਆ ਕੋਠੇ ਕਾਂ ਦੇ ਡੱਪ ਕੇ ਤੇ ਜੇ ਉਹ ਤੇਜ਼ਦਾਰ ਹਥਿਆਰ ਗੇਟ ਨੂੰ ਵੱਢ ਸਕਦੇ ਆ ਤੇ ਉਹਨੂੰ ਵੀ ਜਾਨੋਂ ਮਾਰ ਦੇਣਾ ਸੀ ਹੋਰ ਕਿਹੜੀਆਂ ਖਰੀਦ ਜਾਂ ਤੋੜੀਆਂ ਕੋਈਆਂ ਉੱਥੇ ਇੱਕ ਟੈਂਪੋ ਦਾ ਸ਼ੀਸ਼ਾ ਤੋੜਿਆ ਗਿਆ ਟੈਂਪੋ ਤੋੜਿਆ ਗਿਆ ਸ਼ਿਫਟ ਗੱਡੀ ਉਹ ਤੋੜੀ ਗਈ ਹੋਰ ਵੀ ਉੱਥੇ ਇੱਟਾਂ ਰੋੜਾਂ ਦਾ ਟੀਨਾ ਟੁੱਟ ਗਿਆ ਨਾਲ ਦੇ ਪਾਸੇ ਜਿਹੜੇ ਘਰ ਹੀ ਗਵਾਂਢੀ ਇਹ ਉੱਥੇ 15-20 ਮਿੰਟ ਇਨਾਂ ਨੇ ਪੂਰਾ ਗਦਰ ਮਚਾਇਆ ਜੀ ਪੂਰਾ ਗੁੰਡਾਗਰਦੀ ਦਾ ਮਾਹੌਲ ਬਣਾਇਆ ਕੀ ਮੰਗਾ ਤੁਹਾਡੀ ਮੰਗ ਇਹੋ ਹੀ ਹੈ ਜੀ ਉਥੇ ਸਾਨੂੰ ਇਨਸਾਫ ਮਿਲੇ ਸੋ ਇਹ ਜਿਹੜਾ ਗੁੰਡਾਗਰਦੀ ਦਾ ਇੱਕ ਗੁੰਡਾਗਰਦੀ ਖਤਮ ਹੋਵੇ ਉਥੇ ਚੌਂਕ ਦੇ ਵਿੱਚ ਨਾਖਲੋਣ ਕੋਈ ਗਲੀ ਦੇ ਵਿੱਚ ਗੁੰਡਾਗਰਦੀ ਨਾ ਹੋਵੇ ਅੰਗਰੇਜ਼ ਸਿੰਘ ਹਾਂਜੀ ਕਿਥੋਂ ਆਣ ਵਾਲੇ ਆ ਪਾ ਜੀ ਦੇਸ ਦੀਆ ਰਜ਼ਾ ਤਿੰਨ ਅੰਦਰਾਂ 20 ਮੁੰਡੇ ਹਰੇ ਆ ਗਿਓ ਆਏ ਨੇ ਮੇਰੇ ਉੱਤੇ ਹਮਲਾ ਕੀਤਾ ਆ ਇਹਨਾਂ ਨੇ ਕੀ ਕਹਿੰਦੇ ਇੱਕ ਐਂਦੇ ਹੀ ਤੂੰ ਵਿੱਚ ਪਿਆ ਇਹਨਾਂ ਨੇ ਐਦੋਂ ਵੀ ਉਹਦੇ ਮੱਦੇਪਰਾ ਦਾ ਸਿਰ ਧਾਰ ਲਿਆ ਆ ਇਹਨਾਂ ਦਾ ਉਦੋਂ ਵੀ ਉਹਦੇ ਕੋਈ ਆਰਵਾਈ ਮਤ ਪਿੰਗਾਈ ਹੋਈ ਨਹੀਂ ਹੈ ਤੇ ਹੁਣ ਫੇੜਿਆ ਤੇ ਇਹਨਾਂ ਨੇ ਫੇੜਾ ਉਹਦੇ ਜ਼ਾਤੀ ਉਤੇ ਹਮਲਾ ਕੀਤਾ ਆ ਅੱਜੀਆਂ ਵੀ ਹੋਰਿਆਂ ਨਾ ਇੰਪੂ ਵੀ ਹੋਰਿਆ ਉਹ ਹੀ ਉਹਦੇ ਸਾਰੇ ਰਵਾਜਾ ਵੀ ਸਾਰਾ ਹੋ ਰਿਹਾ ਉਹਦੇ ਫੇੜਿਆ ਇਹਨਾਂ ਨੂੰ ਤੇ ਮਾ ਪਰੀ ਮੁਸ਼ਕਲ ਆਂ ਚਾਹੀਏ ਕੀ ਇਹ ਉਹ ਇਹ ਉਥੇ ਅੰਗਰੇਜ਼ ਸਿੱਟਾਂ ਸ਼ਰਾਬ ਉਂਦੇ ਰਹਿੰਦੇ ਆ ਤੇ ਉਲੀਆਂ ਕਰੀਆਂ ਸ਼ੇਰ ਦੇ ਦਿੰਦੇ ਆ ਇਸ ਕਰਕੇ ਨੂੰ ਅਕਿਆਹੀ ਤੇ ਉਲਟਾ ਵੀ ਉਥੇ ਉਂਦੇ ਦਿੰਦੇ ਆ ਹਾਂਜੀ ਉਥੇ ਕੈਂਪੂ ਦੇ ਫੇਚ ਰਾਤ ਨੂੰ ਉਥੇ ਸਮਾਨ ਸਮੂਹ ਉਂਦੇ ਦਿੰਦੇ ਨੇ ਇਹਦੀ ਮੈਨੂੰ ਸ਼ਿਕਾਇਤ ਆਈ ਸੀਗੀ ਜੀ ਅਸੀਂ ਮੌਕੇ ਤੇ ਗਏ ਆ ਲੇਕਿਨ ਕਿਸੇ ਵੀ ਪਾਰਟੀ ਨੇ ਕੋਈ ਕੰਪਲੇਂਟ ਨਹੀਂ ਕੀਤੀ ਫਿਰ ਵੀ ਵੈਰੀਫਾਈ ਕਰਕੇ ਜਿੰਨਾ ਜਿੰਨਾ ਬੰਦਿਆਂ ਦੇ ਨਾਮ ਲੈ ਰਹੇ ਨੇ ਉਹਨਾਂ ਵਿਰੁੱਧ ਬੰਦੀ ਕਰ ਵੀ ਗਏ ਸਰਕਾਰ ਦਾ ਕੀ ਰਿਆਜ਼ੀ ਚੱਲ ਰਿਹਾ ਹੁੰਦਾ ਕਾਰਨ ਇਹਨਾਂ ਦੀ ਕੋਈ ਪੁਰਾਣੀ ਆਪਣੀ ਰੰਜਿਸ਼ ਆ ਹਾਂਜੀ ਤੇ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ ਜੀ ਇਹ ਤਕਰੀਬਨ ਹਫਤਾ ਕੀ ਹੋਇਆ ਹਾਂਜੀ ਸਰ ਕਿੰਨੀ ਵਾਰੀ ਝਗੜਾ ਹੋ ਚੁੱਕਾ ਜੀ ਇਹਨਾਂ ਦਾ ਉਸੇ ਇਲਾਕੇ ਦੇ ਵਿੱਚ ਇੱਕ ਦੋ ਵਾਰੀ ਹੋਇਆ ਲੇਕਿਨ ਇਹਨਾਂ ਦੇ ਆਪਸੀ ਮੌਤਵਰੀ ਰੋਕ ਦਿੰਦੇ ਰਹੇ ਆ ਕਿ ਅਸੀਂ ਕਰਾਵਾਂਗੇ ਜੀ ਪੁਲਿਸ ਕੋਲੋਂ ਕਾਰਵਾਈ ਅਜੇ ਇਹ ਕੋਈ ਨਹੀਂ ਕਰਨੀ ਚਾਹੁੰਦੇ ਤਾਂ ਅੱਜ ਇਹਨਾਂ ਦੇ ਵੱਲੋਂ ਕਾਰਵਾਈ ਕਰਵਾਈ ਆ ਰਹੀ ਹੈ ਪਰਿਵਾਰ ਦੇ ਮੈਂਬਰਾਂ ਨੇ ਨਹੀਂ ਅਜੇ ਤੱਕ ਮੇਰੇ ਕੋ ਕੋਈ ਨਹੀਂ ਆਇਆ ਜੀ ਕੰਪਲੇਂਟ ਕੰਪਲੇਂਟ ਕਰਨੀ ਹੈ ਤੇ ਦੇਖੋ ਕੋਈ ਸ਼ਿਕਾਇਤ ਦਿੰਦੇ ਆ ਤੇ ਫੇਰ ਕਰਦੇ ਕੀ ਦੀਏ ਸ਼ਿਕਾਇਤ ਤੋਂ ਬਗੈਰ ਵੀ ਮੈਂ ਵੈਰੀਫਾਈ ਕਰਕੇ ਜੋ ਮੰਦੀ ਕਰ ਵੀ ਕਰਦੇ ਆ